ਦੋਸਤੋ, ਇਹ ਜਿਹੜਾ ਰਸਤਾ ਹੈ ਅੱਗੇ ਕਾਵਾਂ ਵਾਲੀ ਪੱਤਣ ਪੋਸਟ ਤੱਕ ਜਾਂਦਾ ਹੈ, ਜਿੱਥੇ ਕੱਲ੍ਹ ਤੋਂ ਪਾਣੀ ਵਧਣ ਕਾਰਨ ਆਮ ਜਿਹੜੇ ਲੋਕੀ ਉੱਥੇ ਜਾ ਰਹੇ ਨੇ, ਉਹਨਾਂ ਦਾ ਜਾਣਾ ਪ੍ਰਸ਼ਾਸਨ ਨੇ ਰੋਕਤਾ ਹੈ। ਪੰਜਾਬ ਪੁਲਿਸ ਦੀ ਟੁਕੜੀ ਇੱਥੇ ਤੈਨਾਤ ਕੀਤੀ ਹੈ ਤਾਂ ਕਿ ਲੋਕਾਂ ਦਾ ਪੁਲ ਤੇ ਜਿਹੜਾ ਉਹ ਇਕੱਠ ਨਾ ਹੋਵੇ। ਤੇ ਇਹ ਰਸਤਾ ਹੈ ਜਿਹੜਾ ਫਾਜ਼ਿਲਕਾ ਨੂੰ ਵਾਪਸ ਜਾਂਦਾ ਹੈਗਾ ਤੇ ਆਮ ਪਬਲਿਕ ਵਾਸਤੇ ਇਹ ਰਸਤਾ ਰੋਕਤਾ ਗਿਆ। ਜਿਹੜੇ ਅੱਗੇ ਉਹ ਵਸਨੀਕ ਨੇ, ਉਹੀ ਇੱਥੋਂ ਜਾ ਸਕਦੇ ਨੇ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਨਾਕਾ ਕਿਸ ਵਾਸਤੇ ਲਗਾਇਆ ਗਿਆ ਜੀ ਇੱਥੇ?
ਇਹ ਸਰ, ਆਪਣੇ ਕਾਵਾਂ ਵਾਲੇ ਪੱਤਣ ਤੇ ਪਾਣੀ ਬਹੁਤ ਜ਼ਿਆਦਾ ਆ ਗਿਆ ਜੀ।
ਠੀਕ ਹੈ ਜੀ।
ਉੱਥੇ ਸਰ ਪਬਲਿਕ ਐਵੇਂ ਬਸ ਮੇਲਾ ਵੇਖਣ ਤੋਂ ਤੁਰੀ ਜਾਂਦੀ ਹੈ ਜੀ। ਹਾਂਜੀ। ਜੋ ਮੁਲਾਜ਼ਮਾਂ ਦੀ ਡਿਊਟੀ ਆ, ਉਸ ਦਾ ਡਿਊਟੀ 'ਚ ਸਰ ਵਿਘਨ ਪੈਂਦਾ ਜੀ।
ਠੀਕ ਹੈ ਜੀ।
ਉਹ ਸਹੀ ਕੰਮ ਪਾ ਨਹੀਂ ਰਿਹਾ ਸਰ।
ਹਾਂ, ਮਤਲਬ ਜਿੱਥੇ ਉੱਥੇ ਲੋੜੀਂਦੇ ਬੰਦੇ ਨੇ, ਜ਼ਿੰਮੇਦਾਰ ਬੰਦੇ ਨੇ, ਉਹੀ ਜਾਣ, ਆਮ ਪਬਲਿਕ ਐਵੇਂ ਤਮਾਸ਼ਾ ਦੇਖਣ ਨਾ ਜਾਵੇ, ਹੈ ਨਾ?
ਸਰ।
ਠੀਕ ਹੈ ਜੀ।
ਸਰ।
ਤੇ ਇਹ ਨਾਕਾ ਸਰ 24 ਘੰਟੇ?
ਹਾਂਜੀ, 24 ਘੰਟੇ ਆ ਜੀ।
24 ਘੰਟੇ ਠੀਕ ਹੈ ਜੀ।
ਸ਼ਿਫਟਾਂ ਵਾਈਜ਼ 24 ਘੰਟੇ ਨਾਕਾ ਜੀ।
ਤੇ ਆ ਦੋਸਤੋ, ਇੱਥੇ ਪਹਿਲਾਂ ਚੈਕਿੰਗ ਹੁੰਦੀ ਹੈ ਕਿ ਵਾਕਈ ਉਹ ਬੰਦੇ ਜਿਨ੍ਹਾਂ ਦਾ ਅੱਗੇ ਕੋਈ ਪਿੰਡ ਪੈਂਦਾ ਹੈ, ਉਹੀ ਜਾਣ, ਜਾਂ ਜਿਹੜੇ ਜ਼ਿੰਮੇਦਾਰ ਜਾਂ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ, ਉਹੀ ਜਾਣ। ਇੱਕ ਆਮ ਨਾਗਰਿਕ ਜਿਹੜੇ ਉੱਥੇ ਤਮਾਸ਼ਾ ਦੇਖਣ ਵਾਸਤੇ ਜਾਂ ਪਾਣੀ ਦੇਖਣ ਵਾਸਤੇ ਦਰਿਆ ਤੇ ਜਾਂਦੇ ਨੇ, ਉਹ ਬੰਦੇ ਉੱਥੇ ਨਾ ਜਾਣ, ਭੀੜ ਨਾ ਕਰਨ ਉੱਥੇ। ਤੇ ਇਹ ਇੱਕ ਵਧੀਆ ਉਪਰਾਲਾ ਹੈਗਾ ਤਾਂ ਕਿ ਇਹ ਮੈਂ ਮਾਤਮ ਨਗਰ ਇਸ ਤੋਂ ਅਗਲਾ ਪਿੰਡ ਪੈਂਦਾ ਦੋਸਤੋ। ਤੇ ਇਹ ਇੱਕ ਪੰਜਾਬ ਪੁਲਿਸ ਦਾ ਇੱਥੇ ਨਾਕਾ ਹੈਗਾ ਤੇ ਤਾਂ ਕਿ ਇਸ ਤੋਂ ਅੱਗੇ ਜਿਹੜੇ ਲੋਕੀ ਉਹ ਉਹੀ ਜਾਣ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ ਜਾਂ ਜਿਨ੍ਹਾਂ ਨੇ ਸੇਵਾ ਕਰਨੀ ਹੈ ਜਾਂ ਜਿਹੜੇ ਜ਼ਿੰਮੇਦਾਰ ਲੋਕ ਹੈਗੇ ਨੇ। ਧੰਨਵਾਦ ਜੀ।